ਆਂ ਬੱਚੇ ਦੀਆਂ ਅੱਖਾਂ ਵਿੱਚੋਂ ਨਾ ਪਾਣੀ ਆ ਗਿਆ। ਵਿਰਾਗ ਜਾ ਆ ਗਿਆ। ਦੋਵੇਂ ਜੀਸਾ ਨਾਲ ਉਹਦੇ ਘਰਵਾਲੀ ਵੀ ਸੀ। ਮੈਂ ਵੀ ਤੇਰੇ ਅੰਦਰ ਪ੍ਰੇਮ ਤਾਂ ਜਾਗ ਗਿਆ। ਮੈਨੂੰ ਪਤਾ ਲੱਗ ਗਿਆ ਵੀ ਤੈਨੂੰ ਚਿਣਕ ਜੀ ਲੱਗ ਗਈ ਹੈ। ਬਾਣੀ ਸੁਣ ਕੇ ਤੈਨੂੰ ਚਿਣਕ ਲੱਗ ਗਈ ਹੈ। ਕਹਿੰਦਾ ਦੱਸੋ ਕਿ ਮੈਂ ਕਿਵੇਂ ਕਰਾਂ? ਮੈਂ ਹੈ ਖੱਤਰੀ ਪਰਿਵਾਰ ਵਿੱਚੋਂ ਮੇਰਾ ਦਾਦਾ ਵੀ ਕਲੀਨ ਸੇ, ਮੇਰੇ ਪਿਤਾ ਜੀ ਵੀ ਕਲੀਨ ਸੇ, ਮੇਰੇ ਰਿਸ਼ਤੇ ਸਾਰੇ ਸਾਰੇ ਕਲੀਨ ਸੇਪ ਨੇ। ਅਰ ਮੈਂ ਕਥਾ ਸੁਣੀ ਹੈ ਪਰ ਮੇਰਾ ਦਿਲ ਆਵਾਜ਼ਾਂ ਮਾਰਦਾ ਮੈਂ ਹੁਣ ਕਿਵੇਂ ਕਰਾਂ? ਮੈਂ ਜੇ ਗੁਰੂ ਨਾਲ ਪ੍ਰੇਮ ਆਗੇ ਤੇ ਤੁਹਾਡੇ ਖਤਰੀ ਪਰਿਵਾਰ ਵੀ ਹੈਗੇ ਨੇ ਜਿਹੜੇ ਸਾਨੂੰ ਮਿਲਦੇ ਆ ਜਿਨ੍ਹਾਂ ਦਸਤਾਰਾਂ ਸਜਾਈਆਂ ਹੋਈਆਂ ਨੇ ਜਿਹੜੇ ਅੰਮ੍ਰਿਤਧਾਰੀ ਸਿੰਘ ਨੇ ਕਹਿੰਦਾ ਜੀ ਕਿੱਥੋਂ ਲਵਾਂ ਅੰਮ੍ਰਿਤ ਮੈਂ ਕਿਹਾ ਆਨੰਦਪੁਰ ਸਾਹਿਬ ਚਲਾ ਜਾ ਤੇਰੇ ਨੇੜੇ ਹੀ ਆ ਜਿੱਥੋਂ ਮਰਜ਼ੀ ਲੈ ਲੈ ਪਰ ਮੈਨੂੰ ਪਤਾ ਹੈ ਵੀ ਉਹਦੇ ਅੰਦਰ ਪ੍ਰੇਮ ਵਿਰਾਗ ਪੈਦਾ ਹੋ ਗਿਆ ਹੈ ਪਰ ਮੈਨੂੰ ਹੁਣ ਪਤਾ ਹੈ ਵੀ ਉਹ ਬੱਚਾ ਹੋ ਸਕਦਾ ਹੈ ਅੰਮ੍ਰਿਤ ਵੀ ਛਕੇਗਾ ਸਾਡੇ ਸਿੱਖਾਂ ਨੂੰ ਭਾਵੇਂ ਨਾ ਲੱਗੇ ਲੱਗਦੀ ਨਹੀਂ ਵੀ ਸਾਨੂੰ ਇੰਨੀਆਂ ਕਥਾ ਮੈਂ ਤੇ ਕਈ ਵਾਰੀ